ਅੱਠ ਘੰਟੇ ਸੌਣ ਤੋਂ ਬਾਅਦ ਵੀ ਨਹੀਂ ਰਹਿੰਦੇ ਜੇਕਰ ਤੁਸੀਂ ਫਰੈਸ਼, ਤਾਂ ਕਿਤੇ ਆਹ ਕਾਰਨ ਤੁਹਾਡੀ ਨੀਂਦ ਦਾ ਦੁਸ਼ਮਣ ਤਾਂ ਨਹੀਂ? ਜੀ ਹਾਂ, ਜੇਕਰ ਤੁਸੀਂ ਅੱਠ ਘੰਟੇ ਦੀ ਨੀਂਦ ਲੈਣ ਤੋਂ ਬਾਅਦ ਵੀ ਥਕਾਵਟ ਮਹਿਸੂਸ ਕਰਦੇ ਹੋ ਤਾਂ ਇਹ ਛੇ ਕਾਰਨ ਨੇ ਜੋ ਤੁਹਾਡੀ ਨੀਂਦ ਦੀ ਗੁਣਵੱਤਾ ਨੂੰ ਪ੍ਰਭਾਵਿਤ ਕਰ ਸਕਦੇ ਨੇ। ਜੀ ਹਾਂ, ਜੇਕਰ ਤੁਸੀਂ ਹਰ ਰੋਜ਼ ਵੱਖ-ਵੱਖ ਸਮੇਂ ਤੇ ਸੌਂਦੇ ਅਤੇ ਜਾਗਦੇ ਹੋ ਤਾਂ ਤੁਹਾਡੇ ਸਰੀਰ ਦੀ ਬਾਇਓਲੋਜਿਕ ਕਲਾਕ ਵਿਗੜ ਸਕਦੀ ਹੈ। ਇਸ ਕਾਰਨ ਜੇਕਰ ਤੁਸੀਂ ਅੱਠ ਘੰਟੇ ਸੌਂਦੇ ਹੋ ਤਾਂ ਵੀ ਨੀਂਦ ਦੀ ਗੁਣਵੱਤਾ ਪ੍ਰਭਾਵਿਤ ਹੁੰਦੀ ਹੈ ਅਤੇ ਤੁਸੀਂ ਤਾਜ਼ਾ ਮਹਿਸੂਸ ਨਹੀਂ ਕਰਦੇ। ਰਾਤ ਨੂੰ ਸੌਣ ਤੋਂ ਪਹਿਲਾਂ ਮੋਬਾਈਲ, ਲੈਪਟਾਪ ਜਾਂ ਫਿਰ ਟੀਵੀ ਦੇਖਣ ਨਾਲ ਨੀਲੀ ਰੋਸ਼ਨੀ ਕਾਰਨ ਮੈਲਾਟੋਨਿਨ ਦਾ ਪੱਧਰ ਘਟ ਜਾਂਦਾ ਹੈ। ਇਸ ਨਾਲ ਭਾਵੇਂ ਨੀਂਦ ਆ ਜਾਵੇਗੀ, ਪਰ ਡੂੰਘੀ ਅਤੇ ਆਰਾਮਦਾਇਕ ਨੀਂਦ ਤੁਹਾਨੂੰ ਨਹੀਂ ਆਵੇਗੀ, ਕਿਉਂਕਿ ਰਾਤ ਨੂੰ ਸੌਣ ਤੋਂ ਪਹਿਲਾਂ ਜੇਕਰ ਤੁਸੀਂ ਮੋਬਾਈਲ, ਲੈਪਟਾਪ, ਟੀਵੀ ਤੇ ਜ਼ਿਆਦਾ ਸਕਰੀਨ ਰੋਸ਼ਨੀ ਦੀ ਅੱਖਾਂ ਤੇ ਯੂਜ਼ ਕਰਦੇ ਹੋ ਤਾਂ ਇਸ ਨਾਲ ਮੈਲਾਟੋਨਿਨ ਦਾ ਪੱਧਰ ਵੱਧ ਜਾਂਦਾ ਹੈ, ਜਿਸ ਨਾਲ ਆਰਾਮਦਾਇਕ ਨੀਂਦ ਤੁਹਾਨੂੰ ਨਹੀਂ ਆਉਂਦੀ ਹੈ। ਅਗਲਾ ਕਾਰਨ ਹੈ ਰਾਤ ਨੂੰ ਚਾਹ, ਕੌਫੀ ਜਾਂ ਫਿਰ ਕੋਲਡ ਡਰਿੰਕਸ ਪੀਣ ਨਾਲ, ਦੇਰ ਨਾਲ ਭਾਰੀ ਭੋਜਨ ਖਾਣ ਨਾਲ ਨੀਂਦ ਖਰਾਬ ਹੁੰਦੀ ਹੈ। ਇਸ ਕਾਰਨ ਸਰੀਰ ਪੂਰੀ ਤਰ੍ਹਾਂ ਆਰਾਮ ਨਹੀਂ ਕਰ ਪਾਉਂਦਾ ਤੇ ਸਵੇਰੇ ਉੱਠਣ ਤੇ ਤੁਹਾਨੂੰ ਥਕਾਵਟ ਬਣੀ ਰਹਿੰਦੀ ਹੈ। ਜੇਕਰ ਮਨ ਵਿੱਚ ਚਿੰਤਾ ਜਾਂ ਫਿਰ ਕੰਮ ਦਾ ਤਣਾਅ ਹੈ ਤਾਂ ਇਹ ਤੁਹਾਡੀ ਨੀਂਦ ਦੀ ਗੁਣਵੱਤਾ ਨੂੰ ਪ੍ਰਭਾਵਿਤ ਕਰਦਾ ਹੈ। ਤੁਸੀਂ ਭਾਵੇਂ ਸੋ ਰਹੇ ਹੋ, ਪਰ ਤੁਸੀਂ ਪੂਰੀ ਤਰ੍ਹਾਂ ਆਰਾਮ ਨਾਲ ਨਹੀਂ ਸੋ ਪਾ ਰਹੇ ਹੋ। ਨੀਂਦ ਦੌਰਾਨ ਵਾਰ-ਵਾਰ ਸਾਹ ਲੈਣ ਵਿੱਚ ਮੁਸ਼ਕਲ ਆਉਣਾ, ਘੁਰਾੜੇ ਜਾਂ ਫਿਰ ਵਾਰ-ਵਾਰ ਜਾਗਣ ਨਾਲ ਅਜਿਹੀਆਂ ਸਮੱਸਿਆਵਾਂ ਨੀਂਦ ਨੂੰ ਅਧੂਰਾ ਬਣਾ ਦਿੰਦੀਆਂ ਨੇ। ਨਤੀਜਾ ਸਵੇਰੇ ਥਕਾਵਟ ਦੇ ਰੂਪ ਵਿੱਚ ਤੁਹਾਨੂੰ ਇਹ ਚੀਜ਼ਾਂ ਦਿਖਾਈ ਦਿੰਦੀਆਂ ਨੇ।